ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਸੋ ਕਿਸਾਨ ਭਰਾਵੋ, ਤਾਂ ਅੱਜ ਦੀ ਜਿਹੜੀ ਵੀਡੀਓ ਤੁਹਾਡੇ ਵਾਸਤੇ ਤਕਰੀਬਨ ਨੌ ਤੋਂ ਦਸ ਕੱਟੀਆਂ ਜਿਹੜੀਆਂ ਵਿੱਚ niliravi ਮਿਲਣਗੀਆਂ ਤੁਹਾਨੂੰ, ਵਿੱਚ ਗ੍ਰੇਡਡ ਵੀ ਮਿਲਣਗੀਆਂ ਤੇ ਵਿੱਚ ਤੁਹਾਨੂੰ ਪਿਓਰ ਮੁਰਹਾ ਮਿਲਣਗੀਆਂ, ਤੇ ਨਾਲ ਤੁਹਾਨੂੰ ਇੱਕ ਬਹੁਤ ਹੀ ਸ਼ੌਕੀਨ ਐਚ ਐਫ ਨਾਲ ਦੀ ਚੰਗੇ ਰਿਕਾਰਡ ਦੀ ਜਿਹੜੀ ਵੱਛੀ ਆ। ਇਹ ਆ ਟੋਟਲ ਦਸ ਨਗ ਬਾਈ ਕੋਲ ਅੱਜ, ਨੌ ਕੱਟੀਆਂ, ਦਸਵੀਂ ਵੱਛੀ ਆ, ਦਸ ਪਸ਼ੂ ਵਿਕਾਊ। ਜਿਹੜਾ ਤੁਹਾਨੂੰ ਪਸ਼ੂ ਪਸੰਦ ਆਊ ਇੱਥੇ ਆ ਕੇ ਬਾਈ ਕੋਲੇ ਤਸੱਲੀ ਕਰਕੇ ਖਰੀਦ ਸਕਦੇ ਹੋ। ਸੋ ਬਾਕੀ ਬੇਨਤੀ, ਜੇਕਰ ਚੈਨਲ ਤੇ ਪਹਿਲੀ ਵਾਰ ਤੁਹਾਡੇ Bhag Singh farm channel subscribe ਕਰਕੇ ਘੰਟੀ ਦਾ ਬਟਨ ਲਾਜ਼ਮੀ ਦਬਾ ਲਿਓ, ਤੇ ਜੇ ਕਿਸੇ ਭਰਾ ਨੇ ਵੀਡੀਓ ਬਣਾਉਣੀ ਤਾਂ ਮੇਰਾ ਨੰਬਰ ਨੋਟ ਕਰ ਲਓ, ਤਿੰਨ ਅੱਠ ਛੇ ਜ਼ੀਰੋ ਚਾਰ ਛੇ ਦੋ ਪੰਜ ਜ਼ੀਰੋ ਇੱਕ ਮੇਰਾ ਨੰਬਰ ਹੈ ਜੀ। ਬਾਕੀ ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਵੀਰੇ। ਵਧੀਆ ਵੀਰੇ।
ਤੇ ਨਾਮ, ਪਿੰਡ, ਐਡਰੈਸ ਬੋਲ ਦਿਓ।
ਨਾਮ ਮੇਰਾ ਵੀਰੇ ਰਾਹੁਲ ਬਾਵਾ, ਪਿੰਡ ਆਪਣਾ ਰਾਈਆ, ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈ ਗਿਆ।
ਹਾਂਜੀ, ਨੇੜੇ
ਹਾਂ, ਤੇ ਮੋਬਾਈਲ ਨੰਬਰ ਨੱਬੇ ਪੰਜ ਤਰੇਹਠ ਚੌਦਾਂ ਦੋ ਸੌ ਦਸ ਆ ਵੀਰੇ।
ਨੇੜੇ ਪਿੰਡ ਆਪਣੇ
ਆਪਣੇ ਬਾਈ ਤਪਾ, ਭਦੌੜ ਤੇ ਰਾਮਪੁਰਾ ਨੇੜੇ ਨੇੜੇ ਰਹਿ ਗਏ।
ਤਿੰਨਾਂ ਸ਼ਹਿਰਾਂ ਦੇ ਵਿਚਕਾਰ ਪਿੰਡ ਰਾਈ ਆ ਗਿਆ।
ਹਾਂ, ਵਿਚਾਲੇ ਦਸ ਬਾਰਾਂ ਕਿਲੋਮੀਟਰ ਦੇ ਸਾਹਮਣੇ।
ਠੀਕ ਆ, ਪਹਿਲਾਂ ਵਾਲੀ ਵੀਡੀਓ ਪਾਈ ਸੀ, ਮਾਲ ਸਾਰਾ ਵਿਕਿਆ ਸੀ।
ਹਾਂ ਹਾਂ ਵੀਰੇ, ਉਹ ਸੇਲ ਹੋ ਗਿਆ।
ਠੀਕ ਆ, ਅੱਜ ਆਪਾਂ ਕੋਲੇ ਪਹਿਲੇ ਨੰਬਰ ਤੇ ਵੱਛੀ ਆ।
ਹਾਂਜੀ ਵੀਰੇ।
ਦੰਦੋਂ ਕਿਵੇਂ ਆ?
ਦੰਦੀ ਬਾਈ ਖੀਰੀ ਆ ਇਹ, ਡੈਨਮਾਰਕ ਦੇ ਚਾਲੀ ਚਾਰ ਸੌ ਤੇਤੀ ਸੀਮਨ ਦੀ ਵੱਛੀ ਆ।
ਦੰਦੋਂ ਖੀਰੀ, ਡੈਨਮਾਰਕ ਦੇ ਚਾਲੀ ਚਾਰ ਸੌ ਤੇਤੀ ਦੀ ਸੀਮਨ ਦੀ ਵੱਛੀ ਆ।
ਹਾਂ ਵੀਰੇ, ਲੈ ਪਹਿਲਾਂ ਫੇਸ ਹੀ ਚੈੱਕ ਕਰਾ ਦੇ ਬਾਈ, ਥੋੜੀ ਜਿਹੀ ਓਲੋ ਕਰਦੀ ਆ, ਖੁੱਲੀ ਫਿਰਦੀ ਆਈ ਆ ਫਾਰਮ ਚ।
ਹੂੰ, ਥੋੜੀ ਹਾਂ ਫਿਰ ਜਵਾਨੀ ਨਾ ਹੁਣ ਤੇ ਨਾ ਫਿਰ ਜ਼ੋਰ ਦਿਖਾਉਣਾ ਆਪਦਾ, ਕਢਾ ਦੇ ਕਰਾਂ।
ਹਾਂ ਬਾਈ, ਲੈ ਝੋਲੀ ਝੋਲੀ ਵੀ ਦਿਖਾ ਦੇ ਬਾਈ, ਮੁੜ ਕੇ ਫੜੀ ਨਹੀਂ ਜਾਣੀ ਐ, ਭੱਜ ਗਈ ਇਹ।
ਠੀਕ ਆ ਜੀ, ਲੈ ਪਹਿਲਾਂ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ ਜੀ, ਕੰਨ ਕੁੰਨ ਦੇਖ ਲਓ ਵੱਛੀ ਦੇ, ਬਾਕੀ ਪ੍ਰਿੰਟ ਪ੍ਰਿੰਟ ਸਾਹਮਣੇ ਆ ਨਾ ਤੁਹਾਡੇ।
ਜਮਾ ਛੋਟੀ ਜਿਹੀ ਬੂਥੀ ਲੱਗੀ ਆ ਵੀਰੇ, ਚਾਰ ਹੀ ਥਣ ਨੇ ਸਿੰਗਲ।
ਹੂੰ, ਬੰਨ ਦੇ ਕੋਈ ਮੈਂ ਥਣ ਦਾ ਬੰਨ। ਹੂੰ, ਲਓ ਦੇਖੋ ਜੀ, ਥਣ ਚਾਰ ਆ, ਪੂਰੀ ਨਿਖੜਵੀਂ ਝੋਲੀ ਲੱਗੀ ਹੋਈ ਵੱਛੀ ਦੇ।
ਲੈ ਬਾਈ,
ਚੱਲ ਹੁਣ ਭੱਜ ਲੈਂਦੇ ਕੋਈ।
ਤੀਹ ਬੱਤੀ ਕਿਲੋ ਵਾਲੀ ਗਾਂ ਦੀ ਵੱਛੀ ਆ ਵੀਰੇ ਇਹ।
ਅੱਛਾ ਜੀ, ਠੀਕ ਆ, ਤੇ ਮੁੱਲ ਇਹਨਾਂ ਦੇ ਫਿਰ?
ਹਾਂ, ਇਹਨਾਂ ਬਾਈ ਮੁੱਲ ਫੋਨ ਤੇ ਕਰ ਲਾਂਗੇ।
ਠੀਕ ਠੀਕ। ਤੇ ਪਹਿਲੇ ਨੰਬਰ ਤੇ ਕੱਟੀ ਆ ਗਈ, ਕਿੰਨੀ ਕੁ ਉਮਰ ਦੀ ਲਗਭਗ ਜੀ?
ਹਾਂਜੀ ਵੀਰੇ। ਇਹ ਬਾਈ ਹੋਊ ਅੱਠ ਤੋਂ ਨੌ ਮਹੀਨਿਆਂ ਦੀ, ਬੱਚੇ ਹੀ ਆ ਹਲੇ।
ਅੱਠ ਤੋਂ ਨੌ ਮਹੀਨੇ, ਬੱਚਾ ਹੀ ਹੈ ਤਾਂ ਇਹ ਛੋਟਾ ਜਿਹਾ ਨਾ, ਤੇ ਹੈ ਤਕਰੀਬਨ ਸਾਰੀ ਕਾਲੀ ਆ, ਮਤਲਬ ਅੱਧਾ ਕੁ ਡੇਢ ਇੱਕ ਇੰਚ ਮਸਾ ਚਿੱਟੀ ਬਸ।
ਹਾਂ ਜੀ ਹਾਂ। ਹਾਂ ਵੀਰੇ, ਥੋੜੇ ਜਿਹੇ ਦੋ ਕਬਾਲ ਹੀ ਆ।
ਹੂੰ, ਐ ਪਤਾ ਕਿਹੜੇ ਸੀਮਨ ਸੁਮਨ ਦੀ ਆ?
ਇਹਨਾਂ ਬਾਈ ਜਿਹੜੀ ਜਿਹੜੀ ਦਾ ਪਤਾ ਆਪਾਂ ਦੇ ਦਾਂਗੇ ਬੰਦੇ ਨੂੰ ਰਿਕਾਰਡ ਜਿਹੜਾ ਲਊਗਾ।
ਅੱਛਾ ਜੀ, ਬਸ ਐ।
ਹਾਂ, ਹੁਣ ਕੱਲੀ ਕੱਲੀ ਦੱਸਣਾ ਔਖਾ ਤੈਨੂੰ ਪਤਾ।
ਹੂੰ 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 ਠੀਕ ਹੈ, ਤਕਰੀਬਨ ਅੱਠ ਨੌ ਮਹੀਨਿਆਂ ਦਾ ਬੱਚਾ ਹੈਗਾ, ਤੇ ਰੰਗ ਰੂਪ ਕੱਟੀ ਦਾ ਜਿਹੜਾ ਸਰੀਰ ਦਾ ਸਟਰਕਚਰ ਆ ਉਹ ਬਹੁਤ ਸੋਹਣਾ ਹੈਗਾ।
ਲੈ ਬਾਈ। ਹਾਂ ਵੀਰੇ। ਇਹ ਬਾਈ ਆਪਾਂ ਪਿਛਲੀ ਵੀਡੀਓ ਪਾਈ ਸੀ, ਕਈ ਵੀਰਾਂ ਨੇ ਛੋਟੇ ਬੱਚੇ ਮੰਗਿਆ, ਕਹਾਂ ਕਹਿੰਦਾ ਬਾਹਲਾ ਭਾਅ ਨਹੀਂ ਲਾਉਣਾ, ਉਹਦੇ ਵਾਸਤੇ ਚੰਗੀ ਹੈ ਇਹ।
ਹਾਂ, ਉਹ ਛੋਟੇ, ਇਹ ਛੋਟੇ ਭਾਅ ਦੀ ਹੋਊ ਫਿਰ ਇਹ ਤਾਂ।
ਹਾਂ ਵੀਰੇ, ਜੱਤ ਵਾਲੀ ਕੱਟੀ ਆ, ਦੇਖ ਲਾ, ਪੂਰੀ ਚੰਗੀ ਮਹਿੰਦੀ ਕੱਟੀ ਆ।
ਠੀਕ ਹੈ ਜੀ, ਬੰਨ ਦੋ ਵੀਰੇ। ਠੀਕ ਹੈ, ਚਾਰ ਚ ਸਾਰੇ ਕੱਟੀਆਂ ਦੇ ਚੱਜ ਥਣੀ ਆ।
ਹਾਂ ਵੀਰੇ, ਚਾਰ ਚਾਰ ਥਣਾਂ ਗਾਰੰਟੀ ਹੋਊ।
ਠੀਕ ਠੀਕ, ਬਾਕੀ ਦਿਖਾ ਦੇਣਾ ਤੁਹਾਨੂੰ ਬੰਤਰ ਕਿਹੋ ਜਿਹੀ ਆ, ਦਿਖਾਉਣ ਦੀ ਕੋਸ਼ਿਸ਼ ਕਰਾਂ।
ਹਾਂ
ਦੇਖੋ ਜੀ ਇੱਥੋਂ। ਠੀਕ ਹੈ, ਤੇ ਆ ਗਈ ਜਿਵੇਂ ਦੋ ਨੰਬਰ ਤੇ ਕੱਟੀ ਵੀਰੇ, ਆ ਤਿੰਨ ਨੰਬਰ ਹੋ ਗਈ ਨਾ ਇਹ।
ਹਾਂ ਵੀਰੇ, ਇਹ ਕੱਟੀ ਦੋ ਨੰਬਰ ਇਹਦੀ ਬਾਈ ਹੂ ਸਾਲ ਕਦੇ ਛੱਡੀ ਦੀ।
ਕਿੰਨੀ ਕੁ ਉਮਰ ਦੀ ਲਗਭਗ ਜੀ? ਸਾਲ ਸਵਾ ਸਾਲ ਮੰਨ ਲਓ, ਸਾਲ ਮੰਨ ਲਓ।
ਹਾਂ ਬਾਈ, ਥਣ ਚਾਰ ਹੀ ਨੇ, ਲੈ ਚੈੱਕ ਕਰਾ ਦੇ।
ਹਾਂ, ਥਣ ਚਾਰ ਹੈ, ਬਾਕੀ ਇੱਥੋਂ ਪੈਠ ਤੁਹਾਡੇ ਬੰਤਰ ਚੈੱਕ ਕਰ ਲਓ।
ਹਾਂ, ਚਗਾਠੇ ਦੀ ਚੰਗੀ ਆ ਤਾਂ ਤੋਂ।
ਚਗਾਠਾ ਚੰਗਾ ਨਾ, ਥੋੜਾ ਵਜਨ ਹਲਕਾ ਜੇ ਮੰਨ ਲਾ ਚਗਾਠਾ ਮੰਨ ਲਾ ਵਜਨ ਕੋਈ ਹੋ ਜੇ, ਚਗਾਠਾ ਸੋਹਣਾ ਬਹੁਤ ਲੱਗੂ ਨਾ ਕੱਟੀ ਦਾ।
ਹਾਂ ਵੀਰੇ। ਹਾਂ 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 ਵੀਰੇ, ਚੰਗੀ ਆ ਕੱਟੀ ਬਸ।
ਹੂੰ, ਇੱਥੋਂ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਲਓ, ਸਿੰਗ ਸੁੰਗ ਪੂਰੇ ਕੱਟੀ ਜਿਹੜੀ ਮੋੜ ਦੀ ਆਉਂਦੀ ਆ। ਇੱਥੋਂ ਤੁਹਾਨੂੰ ਮੈਂ ਸਟਰਕਚਰ ਸਮਾਰ ਕੇ ਕੱਟੀ ਦਿਖਾ ਦਿੰਦਾ। ਤਕਰੀਬਨ ਸਾਲ ਤੋਂ ਮਹੀਨਾ ਵੀ ਦਿਨ ਅੱਗੇ ਪਿੱਛੇ ਹੋ ਸਕਦੀ ਆ। ਤਿੰਨ ਨੰਬਰ ਤੇ ਕੱਟੀ ਆ ਗਈ ਨਾ।
ਇਹ ਬਾਈ ਸਵਾ ਕੁ ਸਾਲ ਦੀ ਲੈ, ਪਹਿਲਾਂ ਸਿੰਗੀ ਚੈੱਕ ਕਰਾ ਦੇ ਤੇ ਮੂੰਹ ਮੱਥਾ ਚੈੱਕ ਕਰਾ ਦੇ ਇਹਦਾ।
ਹਾਂ, ਮੈਂ ਸਿੰਗ ਦਿਖਾਉਣ ਲੱਗਿਆ ਸੀਗਾ, ਤੇ ਬਿਲਕੁਲ ਨਾਲ ਮੋੜ ਦੀ ਹੁੰਦੀ ਹੈ ਨਾ।
ਹਾਂ ਬਾਈ, ਕੰਨ ਕੁੰਨ ਬਹੁਤ ਚੰਗਾ।
ਠੀਕ ਹੈ, ਬਾਕੀ ਕੱਲ ਹੋਰ ਆਈ, ਬਾਕੀ ਸਾਰਾ ਕੱਟੋ ਚਮਕ ਵਾਲੀ ਕੱਟੀ ਦੇ ਨਾ, ਜਮਾ ਕਾਲੀ ਐ।
ਹਾਂ ਬਾਈ, ਕਾਲੀ ਆ ਜਮਾ ਜਾਮਣ ਵਰਗੀ ਵੀਰੇ। ਲੈ
ਹਾਂ, ਲਓ ਦੇਖੋ ਜੀ, ਸਾਲ ਸਵਾ ਸਾਲ ਸਵਾ ਕੁ ਸਾਲ ਦੀ ਬਾਈ ਕਹਿੰਦਾ ਕੱਟੀ ਹੈ ਤੇ ਥਣ ਤੁਹਾਨੂੰ ਚਾਰ ਮਿਲਣਗੇ।
ਥਣ
ਹੂੰ, ਠੀਕ ਹੈ ਜੀ। ਮੰਨ ਲਓ ਰੰਗ ਬਿਲਕੁਲ ਸ਼ਾਹ ਕਾਲਾ ਆ ਗਿਆ, ਸਿੰਗ ਰਿੰਗ ਆ ਗਏ ਪੂਰੇ, ਕੁੰਡੇ ਕਰਦੀ ਆਉਂਦੀ ਜੀ।
ਪਿੱਠ ਪੁੱਠ ਦੀ ਬਾਈ ਪੂਰੀ ਚੌੜੀ ਐ, ਨਹੀਂ ਵੀ ਲੇਸੀ ਲਾਵੀਂ ਜੀ ਕੱਟੀ ਆ।
ਹੂੰ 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 ਠੀਕ ਹੈ ਜੀ। ਲਓ ਦੇਖ ਸਕਦੇ, ਬਾਕੀ ਤੁਹਾਨੂੰ ਇੱਥੋਂ ਨੇੜੇ ਹੋ ਕੇ ਮੱਥਾ, ਹਾਂ ਥਣ ਚੈੱਕ ਕਰਾ ਲਓ ਇੱਥੋਂ, ਇੱਥੋਂ ਥਣ ਚੈੱਕ ਕਰ ਲਓ ਜੀ।
ਆਹ ਚੀਜ਼ ਚੈੱਕ ਕਰਾ ਦੇ ਬਾਈ।
ਚਾਰ ਥਣ ਆ, ਪੰਜਵੀਂ ਛੇਵੀਂ ਫੋਰ ਛਾਂਗ ਨਹੀਂ। ਇੱਥੋਂ ਪਿੱਛੇ ਤੋਂ ਬੰਤਰ ਚੈੱਕ ਕਰ ਲਓ। ਇਹ ਸੀਗੀ ਚਾਰ ਨੰਬਰ ਕੱਟੀ ਤੇ ਅੱਗੇ ਆ ਗਈ ਜਿਵੇਂ ਪੰਜ ਨੰਬਰ ਕੱਟੀ ਆਪਣੇ ਕੋਲੇ ਨਾ।
ਹਾਂ ਬਾਈ,
ਕਿੰਨੀ ਕੁ ਉਮਰ ਦੀ ਆ?
ਇਹ ਬਾਈ ਬਸ ਸਵਾ ਕੁ ਸਾਲ ਦੀ ਇਹ ਹੋਊਗੀ।
ਸਵਾ ਕੁ ਸਾਲ ਦੀ।
ਹਾਂ
ਤੇ ਇਹ ਮੰਨ ਲਾ ਆਪਾਂ ਇਹਨੂੰ ਗ੍ਰੇਡਡ ਮੰਨ ਸਕਦੇ ਹਾਂ, ਉਹ ਮੱਥੇ ਦੇ ਬੱਲ ਆ ਇਹਦੇ, ਬੱਲੀ ਕੱਟੀ ਆਪਾਂ ਕਹਿ ਦਿੰਦੇ ਆਮ ਤੌਰ ਤੇ ਨਾ।
ਹਾਂ ਬਾਈ, ਗ੍ਰੇਡਡ ਕਹਿ ਲਾ। ਹਾਂ ਹਾਂ ਵੀਰੇ, ਜੱਤ ਵਾਲੀ ਕੱਟੀ ਐ ਇਹ ਵੀ, ਗੋਲ ਮਟੋਲ ਪਈ ਆ, ਬਾਕੀ ਦੇਖ ਲਾ, ਚੈੱਕ ਕਰਾ ਦੇ।
ਹੂੰ ਉਹ ਸੰਭੀ ਬਲੀ ਰਾਜੀ ਆ ਨਾ ਕੱਟੀ।
ਹਾਂ ਬਾਈ, ਵਧੀਆ ਸੇਵਾ ਵਾਲੇ ਬੰਦੇ ਤੋਂ ਆਈ ਹੋਈ ਆ।
ਹੂੰ, ਇੱਥੋਂ ਪਿੱਛੇ ਦੇਖੋ, ਥਾਂ ਥਾਂ ਝੋਲੀ ਬਹੁਤ ਚੰਗੀ ਕੱਟੀ ਵੀਰੇ ਹਨਾ।
ਹਾਂ ਬਾਈ ਹਾਂ,
ਲਓ ਦੇਖੋ ਜੀ, ਸਵਾ ਕੁ ਸਾਲ ਦੀ ਤਕਰੀਬਨ ਕੱਟੀ ਆ। ਤੇ ਤੁਹਾਨੂੰ ਇੱਥੋਂ ਮੈਂ ਥਣਾਂ ਦੀ ਬਣਤਰ ਜਿਹੜੀ ਦਿਖਾਉਣ ਦੀ ਕੋਸ਼ਿਸ਼, ਦੇਖੋ ਜੀ ਚਾਰ ਥਣ ਸੋਹਣੇ ਲੱਗੇ ਹੋਏ ਕੱਟੀ ਨੂੰ। ਇੱਥੋਂ ਪਿੱਛੋਂ ਬਣਤਰ ਚੈੱਕ ਕਰ ਲਓ, ਬਾਕੀ ਇੱਥੋਂ ਤੁਹਾਨੂੰ ਪਿੱਛੋਂ ਕੇ।
ਬਰੀਕ ਸਿੰਗ ਦੀ ਆ ਬਾਈ, ਐ ਨੀ ਮੋਟੇ ਜਿਹੇ ਸਿੰਗ ਦੀ ਆ, ਚੰਗੀ ਕੱਟੀ ਆ।
ਹੂੰ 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 ਚੰਗੀ ਆ ਕੁੱਲ ਮਿਲਾ ਕੇ।
ਹਾਂ ਬਾਈ।
ਲਓ ਦੇਖੋ ਜੀ, ਸਵਾ ਕੁ ਸਾਲ ਦੀ ਇਹ ਕੱਟੀ ਆ। ਤੇ ਇਹ ਆ ਗਈ ਸੀ ਆਪਣੇ ਕੋਲ ਪੰਜ ਨੰਬਰ ਕੱਟੀ। ਅੱਗੇ ਆ ਗਈ ਜਿਵੇਂ ਛੇ ਨੰਬਰ ਤੇ ਕੱਟੀ ਨਾ।
ਹਾਂ ਜੀ,
ਕਿੰਨੀ ਕੁ ਉਮਰ ਦੀ ਲਗਭਗ ਜੇ?
ਇਹ ਬਾਈ ਪੂਰਾ ਵਾਧੂ ਸਵਾ ਸਾਲ ਨਾ ਥਾਣੇ ਦੇ ਵਿਚਾਰ ਹੀ ਨੇ, ਡੇਢ ਤੋਂ ਅੰਦਰ ਹੋਊ ਯਾਰ।
ਡੇਢ ਦੀ ਮੰਨ ਲਗੇ। ਸਿੰਘ ਸੁੰਗ ਸੋਹਣੇ ਨਾ, ਸਿੰਘ ਸੁੰਗ ਬਹੁਤ ਸੋਹਣੇ ਕਰਦੀ ਹੁੰਦੀ ਆ।
ਹਾਂ, ਸਿੰਘਾਂ ਦੀ ਚੰਗੀ ਆ ਬਾਈ। ਹਾਂ,
ਡੇਢ ਕੁ ਸਾਲ ਦੀ ਕੱਟੀ ਹੋ ਲਗਭਗ ਜੀ। ਤੇ ਥਣ ਬਹੁਤ ਸੋਹਣਾ ਕੱਟੀ ਤੇ ਹੋਰ ਤਾਂ ਹੋਰ ਨਾ।
ਮੂੰਹ ਮੱਥਾ ਚੰਗਾ, ਵਜਨ ਬਜੂਰ ਵਧੀਆ ਕੱਟੀ ਚ। ਹਾਂ ਵੀਰੇ। ਹੂੰ ਹੂੰ ਠੰਡੀਆਂ ਸੀਲ ਨੇ ਬਾਈ ਕੱਟੀਆਂ, ਨਹੀਂ ਓਲੋ ਵਾਲੀਆਂ।
ਇੱਥੋਂ ਦੇਖੋ ਜਿਵੇਂ ਕੱਟੀ, ਹਾਂ ਹੂੰ ਗੱਭਣ ਕੱਟੀ ਹੁੰਦੀ ਹੈ। ਇੱਥੋਂ ਬੈਠੋ ਦੇ ਬੰਦ ਚੈੱਕ ਕਰ ਲਓ।
ਬਰੀਡ ਦਾ ਇਹੀ ਫਰਕ ਆ ਬਾਈ। ਲੈ ਆਹ ਦੇਖ ਲੈ, ਲੈ ਸਿੰਗ ਦਿਖਾ ਬਾਈ, ਜਮਾ ਉਹ ਸਿੰਗ ਬਣ ਜਾਣਾ ਵੀ ਠੋਲੂ ਵੀ ਨੀ ਲੰਘਦਾ।
ਹੂੰ ਤਕਰੀਬਨ ਡੇਢ ਕੁ ਸਾਲ ਦੀ ਕੱਟੀ ਹੈ ਜੀ, ਦੇਖ ਸਕਦੇ ਹੋ ਸਿੰਘ ਦੇਖੋ ਜੀ। ਹੂੰ ਹੂੰ ਇੱਥੋਂ ਬਸ ਮੋੜਨ ਲੱਗ ਗਈ, ਬਸ ਜਦੋਂ ਵੱਡੀ ਹੋਣਾ ਇਹਨੇ ਮੋੜ ਜਾਣਾ ਨਾ।
ਹਾਂ, ਬਸ ਨਾਲ ਹੀ ਲਾ ਜਾਣਾ ਵੀਰੇ ਇਹਨੇ। ਹਾਂ, ਨਾਲ ਹੀ ਲਾ ਜਾਣਾ।
ਹੂੰ ਅੱਗੇ ਅੱਗੇ ਆਪਣੇ ਕੋਲ ਇਹ ਕੱਟੀ।
ਆਹ ਕੱਟੀ ਚੈੱਕ ਕਰਾ ਦੇ ਬਾਈ, ਇਹਦੀ ਉਮਰ ਹੋਊ ਡੇਢ ਕੁ ਸਾਲ ਦੀ।
ਠੀਕ ਹੈ ਜੀ।
ਹਾਂ, ਸਿੰਗ ਚੰਗਾ ਬਾਈ, ਬਹੁਤ ਬਰੀਕ ਕੱਟੀ ਹੈਗੀ, ਬਰੀਕੀਆਂ ਚ ਆ ਬਹੁਤ।
ਸਿੰਗ ਸੁੰਗ ਇਹਦੇ ਵੀ ਕੱਟੀ ਦੇ ਪੂਰੇ ਹੁੰਦੇ, ਪਤਲੀ ਚਮੜੀ ਚ ਆ ਗਿਆ ਨਾ, ਬਰੀਕ ਕੱਟੀ ਆ ਬਿਲਕੁਲ ਹੀ।
ਹਾਂ ਬਾਈ, ਬਹੁਤ ਬਰੀਕ ਕੱਟੀ ਆ, ਬੂਥ ਬਾਥ ਚੈੱਕ ਕਰਾ ਦੇ, ਜਮਾ ਬਰੀਕ ਹੀ ਸਿੰਗ ਲੱਗਿਆ ਇਹਨੂੰ।
ਹੂੰ ਹੂੰ ਸਿੰਗ ਵੀ ਬਰੀਕ ਲੱਗਿਆ ਵਾ, ਚਮੜੀ ਵੀ ਪਤਲੀ ਬਰੀਕ ਦੀ ਆ ਗਈ, ਬਾਕੀ ਪਤਲੇ ਸਟਰਕਚਰ ਚ ਆ ਗਈ ਕੱਟੀ ਲਗਭਗ ਜੀ ਨਾ।
ਹਾਂ ਹਾਂ ਬਾਈ, ਐ ਨੀ ਬਾਹਲੀ ਮਟੈਲ ਜੀ ਨਹੀਂ ਹੈਗੀ।
ਹਾਂ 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 ਮਤਲਬ ਤਕਰੀਬਨ ਇਹ ਦੋ ਤਿੰਨ ਕੁ ਮਹੀਨੇ ਤੱਕ ਕੱਟੀ ਟੀਕਾ ਭਰਾਉਂਦੇ ਕਾਵਲਾ ਨਾ।
ਹਾਂ ਹਾਂ ਬਾਈ, ਬਸ ਟੀਕਾ ਭਰਾ ਲੂਗਾ ਦੋ ਤਿੰਨ ਮਹੀਨੇ, ਮੰਨ ਲੈ ਇੱਕ ਅੱਧੇ ਗੱਟੇ ਚ ਹੀ।
ਹੂੰ ਵਧੀਆ ਪਾਊਡਰ ਪਾਊਡਰ ਇੱਕ ਦੋ ਕੱਟੇ ਫੀਡ ਚਾਰ ਕੇ।
ਹਾਂ, ਇਹਨੇ ਗੱਭਣ ਹੋ ਜਾਣਾਗਾ।
ਹਾਂ ਕਿਉਂ ਬਾਕੀ ਪਿੰਡਾ ਪੁੰਡਾ ਕੱਟੀ ਤਾਂ ਸੋਹਣਾ ਹੈਗਾ ਇੱਥੋਂ ਤੁਹਾਨੂੰ।
ਹਾਂ ਹਾਂ ਵੀਰੇ, ਕਾਲੀ ਇਹਦਾ ਰੰਗ ਦੇਖ ਲੈ ਬਾਈ, ਸਾਰੀਆਂ ਕੱਟੀਆਂ ਨਾਲੋਂ ਫਰਕ ਆ ਇਹਦਾ।
ਹਾਂ ਚਮਕ ਬਹੁਤ ਆ ਕਾਲੇ ਰੰਗ ਦੀ, ਇੱਕ ਤਾਂ ਲਾਲੀ ਚ ਹੁੰਦਾ।
ਹਾਂ ਹਾਂ,
ਠੀਕ।
ਇਹਦਾ ਬਾਈ ਸਾਰਿਆਂ ਨਾਲੋਂ ਫਰਕ ਆ ਰੰਗ ਦਾ।
ਹੂੰ ਨਹੀਂ ਹਾਈਟ ਵੀ ਸਾਰਿਆਂ ਕੱਟਣ ਨਾਲੋਂ ਜ਼ਿਆਦਾ ਉੱਚੀ ਹੈ ਕੱਟੀ ਦੀ।
ਹਾਂ ਵੀਰੇ, ਕੱਦ ਵੀ ਪੂਰੀ ਆ।
ਠੀਕ ਹੈ ਵੀਰੇ, ਬੰਨ ਦੋ ਜੀ। ਤੇ ਬਾਕੀ ਚਾਰ ਚਾਰ ਜੇ ਬਾਈ ਨੇ ਕਹਿੰਦਾ ਚਾਰ ਥਾਂ ਚਾਰ ਮਿਲਣਗੇ, ਜੇ ਛੇ ਆ ਤਾਂ ਛੇ ਮਿਲਣਗੇ।
ਚਾਰ ਚੈੱਕ ਕਰਾ ਦੇ, ਕੋਈ ਗੱਲ ਨਹੀਂ, ਆਪਾਂ ਨੂੰ ਕਿਹੜਾ ਐ ਵੀ ਕੋਈ ਡਰ ਵਾਲੀ ਗੱਲ ਆ।
ਹੂੰ ਬਾਕੀ ਐ ਹੁੰਦੇ ਚਾਰ ਆ, ਬਾਂਤਰ ਦਿਖਾ ਰਹੇ ਵੀ ਬਾਂਤਰ ਕਿਹੋ ਜਿਹੀ ਹੈ ਨਾ।
ਹੂੰ
ਲਓ ਦੇਖੋ ਜੀ, ਇੱਥੋਂ ਬਾਂਤਰ ਚੈੱਕ ਕਰ ਲਓ, ਸੋਹਣੇ ਥਣਾਂ ਦੀ ਮਾਲਕਣਾ ਕੱਟੀ। ਤੇ ਅੱਗੇ ਜਿਵੇਂ ਆਹ ਕੱਟੀ ਹੈਗੀ ਵੀ ਹਨਾ।
ਹਾਂ ਵੀਰੇ, ਇਹਦਾ ਵੀਰੇ ਸਾਰਾ ਆਪਾਂ ਨੂੰ ਰਿਕਾਰਡ ਹੈਗਾ ਆਪਣੇ ਕੋਲ।
ਅੱਛਾ ਜੀ,
ਇਹ ਮਤਲਬ ਸਤਾਰਾਂ ਅਠਾਰਾਂ ਲੱਖ ਕਿਲੋ ਵਾਲੀ ਮਹਿੰ ਦੀ ਕੱਟੀ ਆ, ਐਚ ਐਲ ਡੀ ਦੇ ਸੀਮਨ ਦੀ ਆਪ ਆ ਇਹ।
ਹਾਂ
ਸਿੰਗ ਸੰਗ ਚੈੱਕ ਕਰਾ ਦੇ ਪਹਿਲਾਂ ਤਾਂ।
ਠੀਕ ਹੈ। ਸਿੰਗ ਬਹੁਤ ਸੋਹਣਾ ਕੱਟੀ ਦਾ।
ਹਾਂ ਬਾਈ, ਬੂਥੀ ਬਹੁਤ ਪਿਆਰੀ ਲੱਗੀ ਆ ਲੈ।
ਹੂੰ ਜਮਾ ਰਿੰਗ ਸਿੰਘ, ਮੱਥਾ ਉੱਚਾ ਪੂਰਾ।
ਹਾਂ ਬਾਈ,
ਹੂੰ ਸੋਹਣੇ ਫੇਸ ਕੁਆਲਿਟੀ ਦੀ ਮਾਲਕਣ ਹੈਗੀ।
ਇਹਦੇ ਬਾਈ ਥਣ ਵੀ ਚੈੱਕ ਕਰਾ ਦੇ ਲੈ, ਬਾਕੀ ਫੇਰ ਹੀ ਤੋੜ ਦਿੰਦੇ ਆਪਾਂ।
ਠੀਕ ਹੈ ਜੀ। ਹਾਂ
ਲੈ ਥਣ ਚੈੱਕ ਕਰਾ ਪਹਿਲਾਂ ਕੱਟੀ।
ਖੜੇ ਕੋਈ ਆ ਇੱਥੇ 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 ਰੋਕ ਰੱਖ ਬਸ। ਆਹ ਦੇਖੋ ਜੀ, ਥਣ ਦੇਖੋ ਕੱਟੀ ਦੇ।
ਲੈ, ਬਹੁਤ ਚੰਗਾ ਥਣ ਲੱਗਿਆ ਕੱਟੀ ਨੂੰ।
ਹੂੰ, ਬਹੁਤ ਸੋਹਣੇ ਥਣ ਲੱਗੇ ਹੋਏ ਨਾ ਕੱਟੀ ਦੇ। ਹੂੰ, ਬਾਕੀ ਉਹ ਵੀ ਰਾਜੀ ਸਮਝੀ ਭਲੀ ਵਜਨ ਵਾਲੀ ਕੱਟੀ ਹੈ ਨਾ।
ਵੱਡੀ ਕੱਟੀ ਆ ਬਾਈ, ਬਾ ਟੀਕਾ ਭਰਾਉਣ ਦੇ ਕਾਬਲ ਹੀ ਆ। ਜੇ ਬੰਦੇ ਨੇ ਰੋਕਣੀ ਆ ਮਹੀਨਾ ਦੋ ਮਹੀਨੇ ਰੋਕ ਵੀ ਸਕਦਾ, ਊਂ ਜਾਂ ਹੀਟ ਕੱਢੇ ਹੀ ਭਰਾ ਵੀ ਸਕਦਾ ਬੰਦਾ ਟੀਕਾ।
ਹੂੰ, ਨਹੀਂ ਕਾਬਲ ਹੀ ਹੈ ਲਗਭਗ। ਹੂੰ, ਤਕਰੀਬਨ ਇਹ ਮੈਂ ਜ- ਸਰੀਰ ਦੇ ਹਿਸਾਬ ਨਾਲ ਲੱਗਦੀ ਪੌਣੇ ਕੁ ਦੋ ਸਾਲ ਦੀ ਹੋਣੀ ਹੈ ਨਾ ਇਹ ਹੈ।
ਹਾਂ, ਬਹੁਤ ਚੰਗੀ। ਹਾਂ ਵੀਰੇ, ਹੋਊਗੀ ਡੇਢ ਤੋਂ ਪਲੱਸ ਹੀ ਹੋਊ।
ਹਾਂ, ਡੇਢ ਤੋਂ ਪਲੱਸ ਹੈ, ਪੌਣੇ ਦੋ ਦੀ ਮੰਨ ਲਓ, ਡੇਢ ਦੀ ਮੰਨ ਲਓ।
ਹਾਂ ਵੀਰੇ, ਹਾਂ ਵੀਰੇ, ਹਾਂ ਵਜਨ ਵਜੂਦ ਫੁੱਲ ਆ ਜਮਾ ਹੈ ਨਾ, ਐ ਨੀ ਵੀ ਲਿੱਸੀ ਲਾਵੀਂ ਜਿਆ, ਬਾਹਲੀ ਸੇਵਾ ਦੀ ਲੋੜ ਨਹੀਂ ਇਹਨੂੰ ਯਾਰ, ਇਹਨੇ ਜਾਨ ਸਰ ਬਾਈ ਟੀਕਾ ਭਰਾ ਲੈਣਾ ਬੰਦੇ ਕੋਲ।
ਠੀਕ ਆ ਵੀਰੇ, ਬੰਨ ਦੋ। ਵਜਨ ਪੂਰਾ ਚੰਗਾ ਹੈ, ਖਾਣਾ ਤੁਹਾਨੂੰ। ਬਿਲਕੁਲ ਬਿਲਕੁਲ।
ਹਾਂ
ਲਓ ਜੀ ਦੇਖੋ ਫੇਸ ਕੁਆਲਿਟੀ ਕੱਟੀ, ਵਜਨ ਵੁਜਨ, ਬਾਕੀ ਚਾਲ ਚ ਵੀ ਕੱਟੀ ਚੰਗੀ ਹੈ, ਚਾਰੇ ਪੈਰ ਖੜਮੇ ਆ ਪੂਰੇ ਐ ਨਹੀਂ। ਤੇ ਅੱਗੇ ਆ ਗਈ ਜਿਵੇਂ ਆਹ ਦੋ ਕੱਟਾਂ ਲਾਸਟ ਤੇ।
ਹਾਂ ਬਈ, ਇਹ niliravi ਚ ਪੈ ਗਈਆਂ।
ਹਾਂ, ਇੱਕ niliravi ਚ ਆਹ ਥੋੜੀ ਘੱਟ ਪੈਂਦੀ, ਉਹ ਵੱਧ ਪੈਂਦੀ।
ਹਾਂ, ਇਹ ਹਲੇ ਹੁਣੀ ਆਈਆਂ ਬਾਈ, ਹਲੇ ਨਮਾਉਣ ਧਮਾਉਣ ਵਾਲੀਆਂ ਨੇ, ਪਰ ਆਪਾਂ ਦਿਖਾ ਦਿੰਦੇ ਹਾਂ, ਚੱਲ ਕੋਈ ਨਹੀਂ।
ਹੂੰ, ਕਿੰਨੀ ਕੁ ਉਮਰ ਦੀ ਆ? ਸਿੰਗ ਸੁੰਗ ਬਹੁਤ ਸੋਹਣਾ ਕੱਟੀ ਹੈ ਨਾ।
ਇਹ ਬਾਈ ਹੋਊਗੀ ਸਵਾ ਤੋਂ ਡੇਢ ਸਾਲ ਦੇ ਵਿੱਚ ਵਿੱਚ।
ਠੀਕ ਹੈ ਜੀ,
ਹਾਂ
ਠੀਕ ਹੈ, ਸਵਾ ਤੋਂ ਡੇਢ ਸਾਲ ਦੇ ਵਿੱਚ ਲਗਭਗ।
ਹਾਂ ਵੀਰੇ,
ਵਜਨ ਠੀਕ ਹੈ ਕੱਟੀ ਦਾ। ਸਭ ਤੋਂ ਜਿਹੜੀ ਖਾਸ ਗੱਲ ਕੱਟੀ ਦਾ, ਸਿੰਗ ਬਹੁਤ ਸੋਹਣਾ ਕੱਟੀ ਦੇ। ਬਾਕੀ ਥਾਂ ਤੁਹਾਨੂੰ ਵੀ ਇਹ ਬਾਲ ਜੇ ਕਿਵੇਂ ਖਾ ਖੂ ਗਈਆਂ।
ਇਹ ਬਈ ਬਸ ਇੱਕ ਦੂਜੇ ਖੁੱਲੀਆਂ ਫਿਰਦੀਆਂ ਆਈਆਂ ਯਾਰ, ਕੱਟੀਆਂ ਪੰਜ ਲਈਆਂ ਇੱਕ ਬੰਦੇ ਤੋਂ ਹੀ, ਖੁੱਲੀਆਂ ਫਿਰਦੀਆਂ ਸੀ, ਇੱਕ ਦੂਜੀ ਦੇ ਬਾਲ ਜੇ ਚੱਟੀ ਜਾਂਦੀਆਂ ਸੀ ਖੜੀਆਂ।
ਹਾਂ, ਬਾਲ ਖਾਈ ਜਾਂਦੇ ਉੱਪਰ ਨਾ।
ਹਾਂ
ਹੂੰ, ਕੱਟੀ ਸੋਹਣੀ ਹੈਗੀ। ਬਾਕੀ ਥਣ ਦੇਖੋ ਕੱਟੀ ਦੇ ਕਿੰਨੇ ਸੋਹਣੇ ਲੱਗੇ ਵੇ ਥਣ, ਚਾਰ ਥਣ, ਪੰਜਵੀਂ ਛੇਵੀਂ ਫੋੜ ਛਾਣੀ, ਝੋਲੀ ਬਹੁਤ ਸੋਹਣੀ ਕੱਟੀ ਦੀ।
ਹਾਂ ਵੀਰੇ,
ਹੂੰ, ਇੱਥੋਂ ਪਿੱਛੋਂ ਬੰਦ ਚੈੱਕ ਕਰ ਲਓ। ਤੇ ਅੱਗੇ ਜਿਵੇਂ ਲਾਸਟ ਆ ਗਈ ਆਪਣੇ ਕੋਲ ਦਾ ਹਨਾ, ਇਹ ਦਸਵਾਂ ਨੰਬਰ ਆ ਗਿਆ ਕੱਟੀ ਦਾ ਆਪਣਾ।
ਹਾਂ ਵੀਰੇ, ਇਹਦੀ ਬਾਈ ਫੇਸ ਕੁਆਲਿਟੀ ਚੈੱਕ ਕਰਾ ਦੇ ਪਹਿਲਾਂ।
ਤਕਰੀਬਨ niliravi ਚ ਹੀ ਪਈ ਕੱਟੀ ਇਹਦਾ ਨਾ।
ਹਾਂ ਬਾਈ, ਇਹਦਾ ਸਿੰਗ ਦਿਖਾ ਦੇ, ਬਹੁਤ ਚੰਗੀ ਆ।
ਹੂੰ, ਸਿੰਗ ਦੇਖੋ ਜੀ, ਤੋਰ ਦੇਖੋ ਜੀ ਪਹਿਲਾਂ।
ਥੋੜਾ ਜਿਹਾ ਰੱਸੇ ਜਿਵੇਂ ਬਾਈ ਔਲ ਕਰਦੀਆਂ, ਖੁੱਲੀਆਂ ਫਿਰਦੀਆਂ ਹੀ ਕੱਟੀਆਂ ਤੇ ਦੋ ਤਿੰਨ ਆਪਾਂ ਦਿਖਾਈਆਂ ਨਹੀਂ, ਹਲੇ ਅੰਦਰ ਖੜੀਆਂ ਨੇ।
ਹੂੰ, ਠੀਕ ਹੈ, ਦੋ ਤਿੰਨ ਅੰਦਰ ਖੜੇ।
ਹਾਂ,
ਲਓ ਦੇਖੋ ਜੀ, ਇਹ ਆ ਗਈ ਦਸ ਨੰਬਰ ਤੇ। ਕਿੰਨੀ ਕੁ ਉਮਰ ਦੀ ਲਗਭਗ ਜੇ?
ਪੈਰਾਂ ਪੂਰਾਂ ਤੇ ਬਾਈ ਨਿਸ਼ਾਨ ਜਮਾ ਫੁੱਲ ਆ ਇਹਦੇ।
ਕਿੰਨੀ ਕੁ ਉਮਰ ਦੀ ਆ?
ਬਸ ਇਹ ਵੀ ਬਾਈ ਇੰਨੀ ਕੁ ਉਮਰ ਦੀ ਹੋਊ, ਡੇਢ ਸਾਲ ਤੋਂ ਅੰਦਰ ਹੀ ਹੋਊਗੀ, ਸਵਾ ਸਾਲ ਤੋਂ ਪਲੱਸ ਹੋਊਗੀ।
ਡੇਢ ਸਾਲ ਦੀ ਹੈ। ਠੀਕ ਹੈ। ਬਾਕੀ ਸਟਰਕਚਰ ਸਾਰਾ ਜਿਹੜਾ ਤੁਹਾਨੂੰ ਚਾਰੇ ਪੈਰ ਚਿੱਟੇ ਮਿਲ ਗਏ, ਪੂਛ ਚਿੱਟੀ ਆ ਗਈ, ਮੱਥਾ ਚਿੱਟਾ ਆ ਗਿਆ।
ਹਾਂ ਵੀਰੇ,
ਬਾਕੀ ਤੁਹਾਨੂੰ ਫੇਸ ਕੁਆਲਿਟੀ ਚੈੱਕ ਕਰਾ ਦਾਂ ਨੇੜੇ ਆ ਕੇ, ਥਾਂ ਤੁਹਾਨੂੰ ਦਿਖਾ ਦਿੰਦਾ। ਇੱਥੋਂ ਦੇਖੋ ਜੀ ਕੱਟੀ ਦੀ ਬਣਤਰ, ਸੰਭੀ ਬੜੀ ਚੰਗੀ ਆ। ਇੱਥੋਂ ਦੇਖੋ ਜੀ ਥਣਾਂ ਦੀ ਬਣਤਰ, ਚਾਰ ਥਣ, ਪੰਜਵਾਂ ਛੇਵਾਂ ਜਿਹੜਾ ਫੋਟ ਛਾਂ ਨਹੀਂ ਹੈਗੀ। ਇੱਥੋਂ ਤੁਹਾਨੂੰ ਫੇਸ ਕੁਆਲਿਟੀ ਚੈੱਕ ਕਰਾ ਦੇਣਾ। ਲਓ ਦੇਖੋ ਜੀ, ਦਸ ਨੰਬਰ, ਦਸ ਕੱਟਿਆਂ ਬਾਈ ਕੋਲ, ਨੌ ਦਸਵੇਂ ਨੰਬਰ ਤੇ ਵੱਛੀ ਹੈ ਜਿਹੜੀ ਪਹਿਲੇ ਨੰਬਰ ਤੇ ਆਈ ਸੀਗੀ ਆਪਣੇ ਕੋਲੇ।
ਤੇ ਆ ਬੱਚੀ ਆ,
ਦਸ ਪਸ਼ੂ, ਦਸਾਂ ਪਸ਼ੂ ਜਿਹਨੂੰ ਜਿਹੜਾ ਪਸ਼ੂ ਪਸੰਦ ਆਉਂਦਾਗਾ। ਪਿੰਡ, ਹਾਂ ਫੜ ਲਾ ਮਾੜਾ ਫਿਰ।
ਇਹ ਥਣ ਲੇਵਾ ਚੈੱਕ ਕਰਾ ਦੀ ਬੱਚੀ ਦਾ। ਹਾਂ,
ਪਿੰਡ ਬਾਈ ਦਾ ਰਾਈ ਆ, ਤਹਿਸੀਲ ਇਹਨੂੰ ਫੂਲ ਤੇ ਜ਼ਿਲ੍ਹਾ ਬਠਿੰਡਾ ਹੈ। ਨੇੜੇ ਤਪਾ ਭਦੌੜ ਤੇ ਰਾਮਪੁਰਾ ਸ਼ਹਿਰ। ਤੁਹਾਨੂੰ ਬੱਚ- ਵੱਛੀ ਥਣ ਚੈੱਕ ਕਰਾ ਦੇਣਾ ਕਰੀ। ਲੈ ਤੁਹਾਨੂੰ ਹੁਣ ਦਿਖਾਉਣਾ ਵੱਛੀ ਦਾ, ਆਪਾਂ ਥਣ ਦਿਖਾ ਦਈਏ। ਲੈ ਦਿਖਾ ਬਾਈ ਬੋਝ ਕੇ ਥਣ ਤੇ ਪਹਿਲਾਂ ਫੇਸ ਕੁਆਲਿਟੀ ਦਿਖਾ ਕਰ ਲੈਂਦੇ ਕੁਛ ਨੇ। ਲਓ ਦੇਖੋ ਜੀ, ਫੇਸ ਕੁਆਲਿਟੀ ਚੈੱਕ ਕਰ ਲਓ।
ਸਮਝ ਪਲੀ ਪੂਰੀ ਆ ਬਾਈ, ਆਹ ਚੀਜ਼ ਤੋਂ ਦੇਖ ਲੈ, ਨਿੱਗਰ ਆ, ਐ ਨੀ ਵੀ ਲਿੱਸੀ ਲਾਮੀ ਜੀ ਆ।
ਹਾਂ, ਸਮੀ ਪਲੀ ਆ, ਪੂਰੀ ਨਿੱਗਰ ਆ ਨਾ। ਹੂੰ, ਰਾਜੀ।
ਹਾਂ, ਟੀਕੇ ਦੇ ਬਾਅਦ ਕਾਬਲੀ ਆ।
ਹੂੰ, ਇੱਥੋਂ ਦੇਖੋ ਝੋਲੀ ਦੇਖੋ ਵੱਛੀ ਦੀ, ਜਿਵੇਂ ਗੱਭਣ ਹੋਈ ਹੁੰਦੀ। ਹੂੰ, ਚਾਰ ਥਾਂ, ਪੰਜਵੀਂ ਛੇਵੀਂ ਫੋਟ ਛਾਣੀ, ਸੋਹਣੀ ਸਟਰਕਚਰ ਦੀ, ਸੋਹਣੇ ਰੰਗ ਰੂਪ ਦੀ ਵੱਛੀ ਆ।
ਹਾਂ ਵੀਰੇ,
ਬਾਕੀ ਚੰਗੇ ਉਧਰ ਕਾਟ ਦੀ ਆ ਨਾ ਬਾਈ।
ਹਾਂ ਵੀਰੇ, ਬੱਤੀ ਤੇਤੀ ਕਿਲੋ ਇਹਦੀ ਮਾਂ ਦਾ ਰਿਕਾਰਡ ਆ ਦੁੱਧ।
ਠੀਕ ਹੈ ਜੀ। ਚਲੋ ਜਿਹੜੇ ਵੀਰ ਨੂੰ ਪਸੰਦ ਆਉਂਦਾ ਵੱਛੀ, ਨੌ ਕੱਟੀਆਂ, ਦਸਾਂ ਪਸ਼ੂ, ਜਿਹੜਾ ਪਸੰਦ ਆਊਗਾ ਇੱਥੇ ਆ ਕੇ ਦੇਖ ਕੇ ਖਰੀਦ ਸਕਦਾ। ਸੋ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।